ਕਾਤਲ ਬਣਦੀ ਜਾ ਰਹੀ ਚਾਈਨਾ ਡੋਰ ਨਾਲ ਹਾਦਸੇ ਰੁਕਣ ਦਾ ਨਾਂ ਨਹੀਂ ਲੈ ਰਹੇ ਤੇ ਕਈ ਲੋਕ ਇੰਨੇ ਕੁ ਜ਼ਿਆਦਾ ਬੇਸ਼ਰਮ ਹੋ ਚੁੱਕੇ ਨੇ ਕਿ ਵਾਰ-ਵਾਰ ਅਪੀਲਾਂ ਕਰਨ ਦੇ ਬਾਵਜੂਦ ਵੀ ਚਾਈਨਾ ਡੋਰ ਦੀ ਵਰਤੋਂ ਕਰਨੀ ਬੰਦ ਨਹੀਂ ਕਰ ਰਹੇ। ਤਾਜ਼ਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਕਿ ਚਾਈਨਾ ਡੋਰ ਕਾਰਨ ਇੰਨਾ ਕੁ ਜ਼ਿਆਦਾ ਭਿਆਨਕ ਹਾਦਸਾ ਵਾਪਰਿਆ ਕਿ ਵਿਅਕਤੀ ਦਾ ਪੈਰ ਹੀ ਬੁਰੀ ਤਰ੍ਹਾਂ ਦੇ ਨਾਲ ਵੱਢਿਆ ਗਿਆ ਤੇ ਉਸ ਦੀ ਹਾਲਤ ਨੂੰ ਨਾਜ਼ੁਕ ਵੇਖਦਿਆਂ ਹੋਇਆਂ ਡਾਕਟਰਾਂ ਵੱਲੋਂ ਉਸ ਨੂੰ ਪੀਜੀਆਈ ਚੰਡੀਗੜ੍ਹ ਲਈ ਰੈਫਰ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਕ ਪਤੀ ਪਤਨੀ ਆਪਣੇ ਵਾਹਨ ਤੇ ਸਵਾਰ ਹੋ ਕੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਆਪਣੇ ਘਰ ਨੂੰ ਵਾਪਸ ਜਾ ਰਹੇ ਸੀ ਤਾਂ ਇਸ ਦੌਰਾਨ ਜਿਵੇਂ ਹੀ ਜਗਰਾਉਂ ਪੁਲ ਤੇ ਪਹੁੰਚੇ ਤਾਂ ਉੱਥੇ ਚਾਈਨਾ ਡੋਰ ਦੀ ਲਪੇਟ 'ਚ ਆਉਣ ਕਾਰਨ ਨੌਜਵਾਨ ਦਾ ਪੈਰ ਬੁਰੀ ਤਰ੍ਹਾਂ ਦੇ ਨਾਲ ਵੱਢਿਆ ਗਿਆ ਤੇ ਜਦੋਂ ਪਰਿਵਾਰ ਉਸ ਨੂੰ ਇਲਾਜ ਲਈ ਸਿਵਲ ਹਸਪਤਾਲ ਲੈ ਕੇ ਪਹੁੰਚਿਆ ਤਾਂ ਡਾਕਟਰਾਂ ਵੱਲੋਂ ਉਸ ਦੀ ਹਾਲਤ ਨੂੰ ਨਾਜ਼ੁਕ ਵੇਖਦਿਆਂ ਹੋਇਆਂ ਪੀਜੀਆਈ ਲਈ ਰੈਫਰ ਕਰ ਦਿੱਤਾ ਗਿਆ। Bureau report, Hoshiarpur news.
ਕੀ ਨਾਮ ਆ ਜੀ?
ਰਮਨ ਕੁਮਾਰ ਹੈ ਜੀ।
ਭਾਜੀ, ਇੱਕ ਜਿਹੜਾ ਪੇਸ਼ੈਂਟ ਆਇਆ ਜਿਹਦੇ ਪੈਰਾਂ ਦੇ ਵਿੱਚ ਸੱਟ ਲੱਗੀ, ਕਿੱਦਾਂ ਲੱਗ ਗਈ ਸੱਟ ਉਹਦੇ?
ਭਾਈ, ਉਹ ਚਾਈਨਾ ਡੋਰ ਦੇ ਨਾਲ ਉਹਨੇ ਵਿਚਾਰੇ ਜਾ ਰਹੇ ਜਲੰਧਰ ਬਾਈਪਾਸ ਵੱਲ ਨੂੰ ਉਹ।
ਅੱਛਾ ਜੀ।
ਉਹ ਭੈਣ ਵਿਚਾਰੀ ਨਾ ਬਹੁਤ ਜ਼ਿਆਦਾ ਰੋਂਦੀ ਪਈ ਸੀਗੀ।
ਠੀਕ ਹੈ ਜੀ।
ਤੇ ਅਸੀਂ ਮੈਂ ਵੀ ਫੈਮਿਲੀ ਆਪਣੀ ਲੈ ਕੇ ਉੱਧਰ ਨੂੰ ਜਾ ਰਿਹਾ ਜਲੰਧਰ ਬਾਈਪਾਸ ਵੱਲ ਨੂੰ।
ਹਾਂਜੀ।
ਤੇ ਉਹ ਵਿਚਾਰੀ ਭੈਣ ਨਾ ਬਹੁਤ ਜ਼ਿਆਦਾ ਰੋਂਦੀ ਪਈ ਸੀਗੀ।
ਅੱਛਾ।
ਤੇ ਮੇਰੇ ਕੋਲ ਕੱਪੜਾ ਜਿਹਾ ਸੀਗਾ, ਉਹ ਪਟਕਾ ਜਿਹਾ ਰੱਖਿਆ ਹੋਇਆ ਸੀ।
ਹਾਂਜੀ, ਹਾਂਜੀ। ਹਾਂਜੀ।
ਮੈਂ ਉਹਦੇ ਨਾਲ ਉਹਦੇ ਵਿਚਾਰੇ ਦੀ ਲੱਤ ਬੰਨੀ, ਦੇਖਿਆ ਕਿ ਬਹੁਤ ਜ਼ਿਆਦਾ, ਦੇਖਿਆ ਵੀ ਨਹੀਂ ਜਾ ਰਹੀ, ਇੰਨੀ ਜ਼ਿਆਦਾ ਵੱਢੀ ਗਈ ਲੱਤ।
ਔਰ ਰੋ ਰੋ ਕਿਉਂ ਰਹੀ ਸੀ? ਕਾਹਦੇ ਨਾਲ ਲੱਤ ਵੱਢੀ ਗਈ ਉਹਨਾਂ ਦੀ?
ਚਾਈਨਾ ਦੀ ਡੋਰ ਨਾਲ।
ਚਾਈਨਾ ਦੀ ਡੋਰ ਦੇ ਨਾਲ। ਤੇ ਇਹ ਸਰਕਾਰ ਨੇ ਚਾਈਨਾ ਦੀ ਡੋਰ ਬੰਦ ਵੀ ਕੀਤੀ ਹੋਈ ਹੈ, ਪਰ ਉਸ ਤੋਂ ਬਾਅਦ ਵੀ ਲੋਕ ਜਿਹੜੇ ਨੇ ਥੋੜ੍ਹੇ ਜਿਹੇ ਸਵਾਦ ਦੇ ਵਾਸਤੇ ਜਾਂ ਕਹਿ ਦਈਏ ਖੁਸ਼ੀ ਦੇ ਵਾਸਤੇ ਇੱਕ ਜਾ- ਲੋਕਾਂ ਦੀਆਂ ਜਾਨਾਂ ਮਾਲਾਂ ਦੇ ਨਾਲ ਖਿਲਵਾੜ ਕਰ ਰਹੇ ਨੇ। ਸਰਕਾਰ ਦੀਆਂ ਹਦਾਇਤਾਂ ਤੋਂ ਬਾਅਦ ਵੀ ਲੋਕੀ ਹਟੇ ਨਹੀਂ। ਕੀ ਕਰਨਾ ਚਾਹੀਦਾ ਹੈ ਸਰਕਾਰ ਨੂੰ?
ਚਾਈਨਾ ਡੋਰ ਸਰਕਾਰ ਨੂੰ ਬੰਦ ਕਰਨੀ ਚਾਹੀਦੀ ਹੈ। ਸਖ਼ਤ- ਜਿਹੜੇ ਵੇਚਦੇ ਆ, ਜੋ ਵੀ ਕਰਦੇ ਆ, ਉਹਨਾਂ ਨੂੰ ਸਖਤ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਮਿਲਣੀ।
ਜ- ਜਿਹੜੇ ਵੀ ਡਾਂਦੇ ਆ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਕਿੰਨੀ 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 ਕੁ ਸੱਟ ਲੱਗੀ ਇਹਨਾਂ ਦੇ?
ਮੈਂ ਤਾਂ ਇਹੀ ਚਾਹੁੰਦਾ ਬਹੁਤ ਜ਼ਿਆਦਾ ਲੱਗੇ, ਦੇਖਿਆ ਨਹੀਂ ਜਾ ਰਿਹਾ ਕਿ ਇੰਨਾ ਦਿਲ ਹਜੇ ਤੱਕ ਡਰਦਾ ਪਿਆ ਜੀ।
ਤੁਸੀਂ ਦੇਖੀ ਸੱਟ ਲੱਗੀ? ਤੁਸੀਂ ਦੇਖੀ ਹੈ?
ਹਾਂਜੀ, ਦੇਖੀ ਹੈ ਜੀ।
ਕੀ ਕੰਡੀਸ਼ਨ ਹੈ ਪੇਸ਼ੈਂਟ ਦੀ?
ਕੰਡੀਸ਼ਨ ਤਾਂ ਹੁਣ ਡਾਕਟਰ ਸਾਹਿਬ ਹੀ ਦੱਸਣਗੇ ਜੀ।
ਜ਼ਿਆਦਾ ਲੱਗੀ ਹੈ ਸੱਟ?
ਹਾਂਜੀ, ਆਪਾਂ ਨੂੰ ਜਿੱਥੇ ਤੱਕ ਖੂਨ ਜਿੱਦਾਂ ਨਿਕਲਿਆ ਉੱਤੇ ਆਪਾਂ ਨੂੰ ਦੇਖ ਕੇ ਬਰਦਾਸ਼ਤ
ਤੁਸੀਂ ਰਾਹਗੀਰ ਸੀਗੇ, ਤੁਸੀਂ ਇਹਨਾਂ ਦੀ ਮਦਦ ਕੀਤੀ, ਹੈਲਪ ਕੀਤੀ ਤੁਸੀਂ।
ਆਪਾਂ ਤੇ ਅਸੀਂ ਜਾ ਰਹੇ ਸੀਗੇ, ਬਸ ਗੱਡੀ ਰੋਕ ਕੇ ਵਿਚਾਰਿਆਂ ਨੂੰ ਭੇਜਿਆ ਕਿੱਦਾਂ ਵੀ ਕਰਕੇ। ਮੈਂ ਕਿਹਾ ਚਲੋ ਅਗਲੇ ਦੀ ਮਦਦ ਹੋ ਜਾਏ।
ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਇਹੀ ਮੰਗ ਕੀਤੀ ਜੇ ਚਾਈਨਾ ਡੋਰ ਜਿਹੜੀ ਜਾਨਲੇਵਾ ਸਾਬਤ ਹੋ ਰਹੀ ਆ, ਇਹਨੂੰ ਬੰਦ ਕੀਤਾ ਜਾਵੇ। ਅੱਜ ਮੇਰੇ ਜਵਾਈ ਨੇ ਕਿਸੇ ਦਾ ਭਲਾ ਕਰਦਿਆਂ ਆਪਣੀ ਲੱਤ ਵਢਾ ਕੇ ਬਹਿ ਗਿਆ।
ਕਿੱਥੋਂ ਆ ਰਹੇ ਸੀਗੇ ਤੁਹਾਡੇ ਜਵਾਈ, ਕਿੱਥੇ ਜਾ ਰਹੇ ਸੀਗੇ?
ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਸਾਹਿਬ ਤੋਂ ਮੱਥਾ ਟੇਕ ਕੇ ਆ ਰਹੇ ਸੀਗੇ, ਕ੍ਰਿਸ਼ਨਾ ਸਵੀਟ ਸ਼ਾਪ ਦੇ ਉੱਪਰ ਜਗਰਾਉਂ ਪੁਲ ਤੇ ਤੇ ਲੰਘ ਰਹੇ ਸੀ ਵੀ ਕਿਸੇ ਦੇ ਡੋਰ ਨਾ ਅੜ ਜਾਵੇ। ਉਹ ਇਕੱਠੀ ਕਰਨ ਲੱਗ ਪਿਆ, ਪੈਰ ਦੇ ਵਿੱਚ ਲਪੇਟਾ ਪੈ ਗਿਆ ਡੋਰ ਦਾ, ਗੱਡੀ ਆਈ ਖਿੱਚ ਕੇ ਲੈ ਗਈ, ਸਾਰੀ ਲੱਤ ਵੱਢੀ ਗਈ ਉਹਦੀ। ਹੁਣ ਡਾਕਟਰ ਸਾਹਿਬ ਕਹਿੰਦੇ ਵੀ ਪੀਜੀਆਈ ਰੈਫਰ ਕਰ ਰਹੇ ਆ, ਪੀਜੀਆਈ ਭੇਜ ਰਹੇ ਨੇ।
ਕਿੰਨਾ ਸਿਵ- ਸਿਵਲ ਦੇ ਵਿੱਚ ਆਏ ਹੋ, ਇੱਥੇ ਵੀ ਤੁ- ਤੁਹਾਡੇ ਹੱਥ 'ਚ ਡੋਰ ਹੈ, ਕੀ ਕਹਿਣਾ ਚਾਹੋਗੇ?
ਇਹ ਹਸਪਤਾਲ ਦੇ ਵਿੱਚੋਂ ਸਾਨੂੰ ਮਿਲੀ ਹੈ ਜੀ। ਇੱਥੇ ਲੋਕੀ ਆਪਣੇ ਇਲਾਜ ਕਰਾਉਣ ਭੱਜੇ ਆਉਂਦੇ ਆ, ਇੱਥੇ ਵੀ ਡੋਰਾਂ ਦੇਖਣ ਨੂੰ ਮਿਲ ਰਹੀਆਂ ਨੇ।
ਪਰ ਸਰਕਾਰ ਨੇ ਪਲਾਸਟਿਕ ਡੋਰ ਨੂੰ ਬੈਨ ਕੀਤਾ ਹੈ।
ਬੈਨ ਕੀਤਾ, ਬੈਨ ਕਰਨ ਦੇ ਬਾਵਜੂਦ ਵੀ ਨਹੀਂ ਰੁਕ ਰਹੀ।
ਸਰਕਾਰ ਡਰੋਨ ਦੇ ਰਾਹੀਂ ਲੋਕਾਂ ਨੂੰ ਫੜਦੀ ਪਈ ਆ, ਪਰ ਉਸ ਤੋਂ ਬਾਵਜੂਦ ਵੀ ਲੋਕ ਜਿਹੜੇ ਨੇ ਧੜੱਲੇ ਨਾਲ ਪਲਾਸਟਿਕ ਡੋਰ ਦਾ ਇਸਤੇਮਾਲ ਕਰ ਰਹੇ ਨੇ।
ਵਰਤੋਂ ਕਰ ਰਹੇ
ਕੀ ਕਹਿਣਾ ਲੋਕਾਂ ਨੂੰ, ਕੀ ਕਹਿਣਾ ਚਾਹੋਗੇ?
ਲੋਕਾਂ ਨੇ ਇਹੀ ਕਹਿਣਾ ਚਾਹੁੰਦਾ, ਪਲਾਸਟਿਕ ਦੇ ਦੋ ਅਹ, ਚਾਈਨਾ ਡੋਰ ਨਾ ਵਰਤੋ ਤੁਸੀਂ, ਇਹ ਜਾਨਲੇਵਾ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਰੇਨੂ ਆ, ਮੇਰੇ ਘਰ ਵਾਲੇ ਦਾ ਨਾਮ ਸੰਨੀ ਆ।
ਹੈਲੋ ਜੀ ਮੈਡਮ, ਕੀ ਮਾਮਲਾ ਕੀ ਸਿਵਲ ਹਸਪੀਟਲ ਪਹੁੰਚੇ ਹੋ?
ਅਸੀਂ ਜਗਰਾਵਾਂ ਪੁਲ ਤੋਂ ਆ ਰਹੇ ਸੀ ਦੁੱਖ ਨਿਵਾਰਨ ਮੱਥਾ ਟੇਕ ਕੇ ਅਤੇ ਡੋਰ ਗਲ ਵਿੱਚ ਫਿਰਨ ਲੱਗੀ, ਡੋਰ ਉੱਤਰ ਕੇ ਮੋਟਰਸਾਈਕਲ ਤੋਂ ਡੋਰ ਇਕੱਠੀ ਕਰਕੇ ਸੁੱਟਣ ਲੱਗੇ ਸੀ ਉਹ, ਤਾਂ ਉਹ ਪੈਰ ਵਿੱਚ ਗੁੰਝਲਾਂ ਜਿਹੀਆਂ ਪੈ ਗਈਆਂ, ਕੋਈ ਗੱਡੀ ਵਾਲਾ ਗੱਡੀ ਖਿੱਚ ਕੇ ਲੈ ਗਿਆ, ਉਹਦੇ ਨਾਲ ਹੀ ਪੈਰ ਵੱਢਿਆ ਗਿਆ ਪੂਰਾ।
ਜੀ। ਜੀ, ਕਿੰਨੀ ਕੁ ਸੱਟ ਲੱਗ ਚੁੱਕੀ ਹੈ?
ਬਹੁਤ ਜ਼ਿਆਦਾ ਲੱਗੀ ਹੋਈ ਹੈ ਸੱਟ ਤਾਂ ਜੀ।
ਜੀ, ਡਾਕਟਰਾਂ ਵੱਲੋਂ ਕੀ ਕਿਹਾ ਗਿਆ?
ਪਤਾ ਨਹੀਂ, ਮੈਨੂੰ ਨਹੀਂ ਦੱਸਿਆ ਡਾਕਟਰਾਂ ਨੇ।
ਜੀ।
ਪੀ ਜੀ ਆਈ ਲੈ ਕੇ ਜਾਣ ਲੱਗੇ ਹੁਣ ਚੰਡੀਗੜ੍ਹ।
ਜੀ, ਤੇ ਪੰਜਾਬ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਵੀ ਕੀਤੇ ਜਾਂਦੇ ਕਿ ਚਾਈਨਾ ਡੋਰ ਬੰਦ ਕੀਤੀ ਜਾਊਗੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਡੋਰ ਕਹਿੰਦੇ ਆ ਬੰਦ ਕੀਤੀ ਜਾਊਗੀ, ਪਰ ਬੰਦ ਨਹੀਂ ਕਰਦੇ ਕੋਈ ਵੀ, ਡੋਰ ਉੱਦਾਂ ਹੀ ਚੱਲ ਰਹੀ ਆ।
ਜੀ। ਜੀ।